The unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਬਟਾਲਾ ਦੀ ਧਰਤੀ ਤੇ ਮੌਜੂਦ ਹਾਂ। ਸੰਗਤ ਦੇ ਵੱਲੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੇ ਮਾਤਾ ਸੁਲੱਖਣੀ ਦੇ ਵਿਆਹ ਦੇ ਸਬੰਧ ਵਿੱਚ ਵੱਡੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਔਰ ਤਸਵੀਰਾਂ ਸਭ ਤੋਂ ਪਹਿਲਾਂ ਸਾਂਝੀਆਂ ਕਰ ਦਿੰਦਾ ਕਿ ਤਿਆਰੀਆਂ ਕਿਸ ਤਰੀਕੇ ਦੀਆਂ ਨੇ ਸੰਗਤਾਂ ਦੇ ਵੱਲੋਂ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਵਿਆਹ ਪੁਰਬ ਹੈ ਤੇ ਵਿਆਹ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਇਸੇ ਜਗ੍ਹਾ ਦੇ ਉੱਪਰ ਜਿਹੜਾ ਸੀ ਕਿਸੇ ਸਮੇਂ ਅੱਜ ਤੋਂ 4 ਸਦੀਆਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦਾ ਜਿਹੜਾ ਇਸ ਜਗ੍ਹਾ ਦੇ ਉੱਪਰ ਕਾਰਜ ਹੋਇਆ ਸੀ। ਤਕਰੀਬਨ ਅੱਜ ਤੋਂ ਕੁਝ ਸਮਾਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇਸੇ ਜਗ੍ਹਾ ਦੇ ਉੱਪਰ ਮਾਤਾ ਸੁਲੱਖਣੀ ਜੀ ਨੂੰ ਬਟਾਲੇ ਦੀ ਧਰਤੀ ਦੇ ਉੱਪਰ ਵਿਆਹੁਣ ਵਾਸਤੇ ਆਏ ਸੀ। ਔਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਾਰ ਕਿਸ ਤਰੀਕੇ ਦੇ ਨਾਲ ਸ਼ਿੰਗਾਰੀ ਹੋਈ ਹੈ। ਇਹ ਕਾਰ ਸ਼ਿੰਗਾਰਨ ਦਾ ਭਾਵ ਕੀ ਹੈ? ਕਿਉਂਕਿ ਅੱਜ ਦੇ ਤਕਰੀਬਨ 8 ਸਤੰਬਰ ਨੂੰ ਸ਼ਾਮ ਨੂੰ ਇੱਕ ਵਹੀਰ ਦੇ ਰੂਪ ਦੇ ਵਿੱਚ ਜਿਹੜਾ ਸਮੁੱਚਾ ਸੰਗਤ ਦਾ ਜਥਾ ਹੋਵੇਗਾ ਸੁਲਤਾਨਪੁਰ ਦੀ ਧਰਤੀ ਤੇ ਜਾਵੇਗਾ ਔਰ ਕੱਲ 9 ਸਤੰਬਰ ਵਾਲੇ ਦਿਨ ਅੰਮ੍ਰਿਤ ਵੇਲੇ ਉੱਥੋਂ ਰਵਾਨਗੀ ਪਾਈ ਜਾਵੇਗੀ। ਇਸ ਤੋਂ ਪਹਿਲਾਂ ਅਰਦਾਸ ਹੋਈ ਹੈ। ਜਾਣ ਤੋਂ ਪਹਿਲਾਂ ਇੱਕ ਸਮੁੱਚੇ ਰੂਪ ਦੇ ਵਿੱਚ ਸੰਗਤ ਦੇ ਵੱਲੋਂ ਅਰਦਾਸ ਕੀਤੀ ਗਈ ਹੈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੇ ਵਿਆਹ ਪੁਰਬ ਦੇ ਸਬੰਧ ਵਿੱਚ। ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸੰਗਤ ਦੇ ਵੱਲੋਂ ਖੁਸ਼ੀ ਉਜਾਗਰ ਕੀਤੀ ਜਾ ਰਹੀ ਹੈ ਔਰ ਸੰਗਤ ਦੇ ਵੱਲੋਂ ਵੱਡੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇੱਥੇ ਕੁਝ ਨੌਜਵਾਨ ਵੀ ਨੇ ਔਰ ਸਭ ਤੋਂ ਪਹਿਲਾਂ ਇੱਧਰਲੇ ਪਾਸੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਨਾ ਹੈ ਕਿ ਇੱਕ ਬੱਸ ਹੈ, ਬੱਸ ਦੇ ਉੱਪਰ ਸੰਗਤ ਤਿਆਰ ਹੈ ਸੁਲਤਾਨਪੁਰ ਸਾਹਿਬ ਦੀ ਧਰਤੀ ਨੂੰ ਜਾਣ ਵਾਸਤੇ, ਕਿਉਂਕਿ ਉਸੇ ਜਗ੍ਹਾ ਤੋਂ ਕਿਸੇ ਵਕਤ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਜਿਹੜੀ ਬਰਾਤ ਸੀ ਉਹ ਪਤਵੰਤਿਆਂ ਦੇ ਨਾਲ, ਮਾਤਾ ਪਿਤਾ ਦੇ ਨਾਲ, ਰਿਸ਼ਤੇਦਾਰਾਂ ਦੇ, ਭਾਈਚਾਰਿਆਂ ਦੇ ਨਾਲ ਬਟਾਲੇ ਦੀ ਧਰਤੀ ਦੇ ਉੱਪਰ ਆਉਂਦੀ ਹੈ ਤੇ ਸਭ ਤੋਂ ਪਹਿਲਾਂ ਗੁਰਦੁਆਰਾ ਕੰਧ ਸਾਹਿਬ ਵਿਖੇ ਪੜਾਅ ਕਰਦੀ ਹੈ ਤੇ ਉਸ ਤੋਂ ਬਾਅਦ ਗੁਰਦੁਆਰਾ ਡੇਰਾ ਸਾਹਿਬ, ਜਿੱਥੇ ਮਾਤਾ ਸੁਲੱਖਣੀ ਜੀ ਦਾ ਪੇਕਾ ਘਰ ਹੈ, ਉਸ ਜਗ੍ਹਾ ਦੇ ਉੱਪਰ ਲਾਵਾਂ ਦਾ ਜ਼ਿੰਦਗੀ ਦੇ ਗ੍ਰਸਤ ਜੀਵਨ ਦੀ ਆਰੰਭਤਾ ਹੁੰਦੀ ਹੈ। ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸੰਗਤ ਦੇ ਵੱਲੋਂ ਕਿਸ ਤਰੀਕੇ ਦੀਆਂ ਤਿਆਰੀਆਂ ਆਪਣੇ ਬੱਚਿਆਂ ਦੇ, ਪਰਿਵਾਰਾਂ ਦੇ ਸਮੇਤ, ਬਜ਼ੁਰਗਾਂ ਦੇ ਸਮੇਤ ਕੀਤੀਆਂ ਹੋਈਆਂ ਨੇ ਤੇ ਮਨ ਦੇ ਵਿੱਚ ਚਾਅ ਹੈ ਕਿ ਸੁਲਤਾਨਪੁਰ ਸਾਹਿਬ ਦੀ ਧਰਤੀ ਨੂੰ ਜਾਣਾ ਤੇ ਉੱਥੇ ਜਿਹੜਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦਾ ਵਿਆਹ ਦਾ ਸ਼ੁਭ ਕਾਰਜ ਹੈ, ਜਿਹੜੀ ਰਵਾਨਗੀ ਹੋ ਕੇ ਬਰਾਤ ਬਟਾਲੇ ਦੇ ਵਿੱਚ ਆਉਂਦੀ ਹੈ ਤੇ ਉਸ ਬਰਾਤ ਨੂੰ ਮੁੱਖ ਰੱਖਦਿਆਂ ਹੋਇਆਂ ਬਟਾਲੇ ਦੀ ਧਰਤੀ ਦੇ ਉੱਪਰ ਆਉਣਾ ਹੈ। ਇੱਥੇ ਬਜ਼ੁਰਗਾਂ ਦੇ ਨਾਲ, ਮਾਤਾਵਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਔਰ ਉਹਨਾਂ ਦੇ ਹਾਵ ਭਾਵ ਕਿਸ ਤਰੀਕੇ ਦੇ ਨੇ, ਉਹ ਕਹਿਣਾ ਕੀ ਚਾਹੁੰਦੇ ਨੇ, ਇਹ ਵੀ ਤਮਾਮ ਸਾਰੀ ਜਾਣਕਾਰੀ ਉਹਨਾਂ ਦੇ ਕੋਲੋਂ ਲੈਂਦੇ ਹਾਂ। ਇਹ ਬੱਸ ਦੇ ਵਿੱਚ ਅੰਤਾਂ ਦੀ ਗਰਮੀ ਹੈ ਤੇ ਇੰਨੀ ਜ਼ਿਆਦਾ ਗਰਮੀ ਹੋਣ ਦੇ ਬਾਵਜੂਦ ਵੀ ਸੰਗਤ ਦੇ ਵੱਲੋਂ ਵਹੀਰ ਚੱਲਣ ਤੋਂ ਪਹਿਲਾਂ ਹੀ ਤਿਆਰੀਆਂ ਕੀਤੀਆਂ ਗਈਆਂ ਨੇ ਤੇ ਬੱਸ ਬਿਲਕੁਲ ਭਰ ਚੁੱਕੀ। ਇੱਥੇ ਬਜ਼ੁਰਗ ਸਹਿਬਾਨ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਖੁਸ਼ੀ ਦਾ ਕਾਰਜ ਹੈ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦਾ ਵਿਆਹ ਪੁਰਬ ਦਾ ਦਿਨ ਹੈ। ਬਾਪੂ ਜੀ, ਕਿਵੇਂ ਦੇਖਦੇ ਹੋ ਇਸ ਕਾਰਜ ਨੂੰ? ਤਿਆਰੀਆਂ ਕੀਤੀਆਂ ਗਈਆਂ, ਬੱਸ ਦੇ ਵਿੱਚ ਤਾਇਨਾਤ ਹੋ ਕੇ ਬੈਠ ਗਏ ਹੋ।
ਇੱਥੇ ਕੋਈ ਜਿੱਦ ਰੀਸ ਨਹੀਂ ਹੈਗੀ।
ਕੋਈ ਜਿੱਦ ਰੀਸ ਨਹੀਂ ਹੈਗੀ ਇੱਥੇ ਤੇ ਸਾਨੂੰ ਬੜੀ ਖੁਸ਼ੀ ਹੋ ਰਹੀ ਆ ਕਿ ਇਹ ਮਾਤਾ ਗੁਜਰੀ, ਮਾਤਾ ਸਾਹਿਬ ਸੁਲੱਖਣੀ ਜੀ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ 'ਤੇ ਜਾ ਰਹੇ ਆ ਸੁਲਤਾਨਪੁਰ ਲੋਧੀ। ਸਾਨੂੰ ਬੜੀ ਖੁਸ਼ੀ ਹੈ, ਬਹੁਤ ਜ਼ਿਆਦਾ ਖੁਸ਼ੀ ਹੈ, ਅਸੀਂ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ।
ਹਰ ਸਾਲ ਹੀ ਇਸ ਖੁਸ਼ੀ ਦੇ ਕਾਰਜ ਵਿੱਚ ਸ਼ਾਮਲ ਹੁੰਦੇ ਹੋ ਤੁਸੀਂ?
ਹਾਂਜੀ, ਜਾਈਦਾ ਜਾਈਦਾ।
ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇਹ ਕਾਰਜ ਦੇ ਵਿੱਚ ਸ਼ਾਮਲ ਹੁੰਦਿਆਂ?
ਘੱਟੋ ਘੱਟ ਵੀ ਕੋਈ 5 ਸਾਲ 6 ਸਾਲ ਹੋ ਗਏ ਆ, 6 ਸਾਲ ਹੋ ਗਏ।
ਤੇ ਇੰਨਾ ਜ਼ਿਆਦਾ ਗਰਮੀ ਹੈ, ਤੁਸੀਂ ਪਹਿਲਾਂ ਹੀ ਬੱਚਿਆਂ ਦੇ ਸਮੇਤ ਪਰਿਵਾਰਾਂ ਦੇ ਸਮੇਤ ਆ ਕੇ ਗੱਡੀ ਦੇ ਵਿੱਚ ਬੈਠ ਕੇ ਹੋ, ਅਜੇ ਤੇ ਚੱਲਣ ਦੇ ਵਿੱਚ ਕੁਝ ਦੇਰੀ ਜਾਪਦੀ ਆ।
ਚਲੋ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮਹਾਰਾਜ ਆਪੇ ਰਾਖੀ ਕਰੇਗਾ, ਆਪੇ ਰਾਖੀ ਕਰੇਗਾ ਮਹਾਰਾਜ ਸੱਚੇ ਪਾਤਸ਼ਾਹ ਆਪੇ ਰਾਖੀ ਕਰੇਗਾ, ਉਹਨੂੰ ਰਾਖੀ ਕਰੇਗਾ।
ਮਾਤਾ ਜੀ, ਕੀ ਕਹਿਣਾ ਚਾਹੋਗੇ? ਤਿਆਰੀ ਹੈ ਜੀ, ਦਰਸ਼ਨ ਦੀਦਾਰ ਦੀ ਭਾਵਨਾ ਲੈ ਕੇ ਜਾ ਰਹੇ ਹੋ?
ਹਾਂਜੀ ਹਾਂਜੀ, ਬਾਬਾ ਗੁਰੂ ਮਾਲਕ ਦਾ ਬਹੁਤ ਸ਼ੁਕਰ ਆ, ਉਹਦੇ ਸ਼ਗਨ ਤੇ ਜਾ ਰਹੇ ਆ ਬਾਬੇ ਨਾਨਕ ਦੇ। ਤਿਆਰੀ ਕੀਤੀ ਆ ਆਪਣੇ ਬਟਾਲੇ ਸਾਹਿਬ ਤੋਂ, ਸੱਤ ਕਰਤਾਰੀਆਂ ਦੇ ਗੁਰਦੁਆਰਿਓਂ। ਬਹੁਤ ਖੁਸ਼ੀ ਆ ਕਿ ਮਾਤਾ ਦਾ ਇਸ ਵੇਲੇ ਹੀ ਸ਼ਗਨ ਲਾ ਕੇ ਬਹੁਤ ਖੁਸ਼ੀ ਨਾਲ ਜਾ ਰਹੇ ਆ। ਸੰਗਤ ਸਾਰੀ ਬਹੁਤ ਖੁਸ਼ ਹੈ।
ਸੰਗਤ 'ਚ ਨਿਵੇਕਲੀ ਭਾਵਨਾ ਆ, ਸਾਰੇ ਸ਼ੁਕਰਾਨਾ ਕਰ ਰਹੇ ਆ।
ਸ਼ੁਕਰਾਨਾ ਕਰ ਰਹੇ ਹਾਂ ਜੀ। ਇਹੋ ਜਿਹਾ ਭਾਣਾ ਹਰ ਵੇਲੇ ਮਹਾਰਾਜ ਦਾ ਮੰਨੀਦਾ ਕਿ ਮਹਾਰਾਜ ਸ਼ੁਕਰ ਆ, ਇਹ ਸਾਨੂੰ ਟਾਈਮ ਵਿਖਾਇਆ ਕਿਤੇ ਮਾ ਖੁਸ਼ੀ ਦਾ।
ਮਾਤਾ ਜੀ, ਪਹਿਲਾਂ ਵੀ ਜਾਂਦੇ ਹੋ ਤੁਸੀਂ?
ਅਸੀਂ ਬੜੇ ਚਿਰ ਦੇ ਜਾਂਦੇ ਹਾਂ, ਸਾਨੂੰ ਕੋਈ 20-22 ਸਾਲ ਹੋ ਗਿਆ। ਅਸੀਂ ਹਰ ਸਾਲ ਜਾਂਦੇ ਹਾਂ, ਹਰ ਸਾਲ ਜਾਂਦੇ ਹਾਂ ਮਾਤਾ ਦੇ।
ਗੁਰੂ ਨਾਨਕ ਸਾਹਿਬ ਦੇ ਵਿਆਹ ਕਾਰਜ ਤੋਂ ਸਾਨੂੰ ਸਿੱਖਿਆ ਲੈਣ ਦੀ ਜ਼ਰੂਰਤ ਹੈ, ਕਿਉਂਕਿ ਜਦੋਂ ਸਾਡੇ ਘਰਾਂ ਦੇ ਵਿੱਚ ਕਾਰਜ ਹੁੰਦੇ ਆ, ਡੀਜੇ ਵੱਜਦੇ ਆ, ਨਸ਼ੇ ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪੁਰਬ ਦਾ ਦਿਨ ਅਸੀਂ ਮਨਾਉਂਦੇ ਆ, ਉਦੋਂ ਗੁਰਬਾਣੀ ਪੜ੍ਹੀ ਜਾਂਦੀ ਹੈ, ਕੀਰਤਨ ਕਥਾ ਸੁਣਿਆ ਜਾਂਦਾ ਤੇ ਸਾਨੂੰ ਇਹਨਾਂ ਚੀਜ਼ਾਂ ਦੀ ਪ੍ਰੇਰਣਾ ਜਾਪਦੀ ਆ।
ਹਾਂਜੀ, ਗੁਰੂ ਸਾਹਿਬ ਦਾ ਘਰ ਸਤਿਕਾਰ ਕਰਨੇ ਆ, ਅਖੰਡ ਪਾਠ ਕਰਾਉਂਦੇ ਆ, ਮਾਲਕ ਦਾ ਸ਼ੁਕਰ ਕਰਨੇ ਆ ਕਿ ਮਾਲਕਾ ਸ਼ੁਕਰ, ਖੁਸ਼ੀ ਦਾ ਦਿਹਾੜਾ ਆਉਂਦਾ ਆ, ਬੜੀ ਖੁਸ਼ੀ ਹੁੰਦੀ ਆ। ਪਹਿਲਾਂ ਮਾਲਕ ਦੀ ਖੁਸ਼ੀ ਕਰੀਦੀ ਆ, ਉਹਨਾਂ ਕੋਲ ਖੁਸ਼ੀਆਂ ਲੈ ਕੇ ਫੇਰ ਹੀ ਕਾਰਜ ਛੋਈਦੇ ਆ। ਉਹ ਮਾਲਕ ਦੀ ਖੁਸ਼ੀ ਨਾਲ, ਹਾਂ, ਉਸ ਮਾਲਕ ਦੀ ਖੁਸ਼ੀ।
ਇੱਧਰ ਵੀ ਬਾਪੂ ਜੀ ਨੇ, ਗੱਲਬਾਤ ਕਰਦੇ ਆ। ਬਾਪੂ ਜੀ, ਕਿ ਪਹਿਲੀ ਵਾਰ ਜਾ ਰਹੇ ਹੋ ਤੁਸੀਂ?
ਹਾਂਜੀ, ਪਹਿਲੀ ਵਾਰ ਆਏ।
ਤੇ ਮਾਤਾ ਜੀ ਦੇ ਨਾਲ ਵੀ ਗੱਲਬਾਤ ਕਰ ਲੈਣੇ। ਮਾਤਾ ਜੀ, ਕਿਵੇਂ ਦੇਖਦੇ ਹੋ ਅੱਜ ਦਾ ਜਿਹੜਾ ਦਿਹਾੜਾ ਆ, ਕਿਉਂਕਿ ਸੰਗਤ ਨੂੰ ਬਹੁਤ ਲੰਬੇ ਸਮੇਂ ਦੀ ਉਡੀਕ ਹੁੰਦੀ ਹੈ ਕਿ ਉਹ ਦਿਨ ਆਵੇਗਾ, ਬਟਾਲੇ ਦੇ ਵਿੱਚ ਰੌਣਕਾਂ ਲੱਗਣਗੀਆਂ ਤੇ ਸੰਗਤਾਂ ਦੇ ਵੱਲੋਂ ਵਾਹਿਗੁਰੂ ਦਾ ਗੁਰਬਾਣੀ ਦਾ ਜਾਪ ਹੋਊਗਾ, ਤਮਾਮ ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਬਹੁਤ ਖੁਸ਼ੀ ਨਾਲ ਦੇਖਦੇ ਹਾਂ ਜੀ। ਬਹੁਤ ਖੁਸ਼ੀ ਅੱਜ ਦੇ ਦਿਨ ਤੇ ਸਾਨੂੰ ਆਈ ਆ ਕਿ ਅਸੀਂ ਮਹਾਰਾਜ ਦਾ, ਧੰਨ ਧੰਨ ਗੁਰੂ ਨਾਨਕ ਦੇਵ ਜੀ ਦਾ ਅੱਜ ਅਸੀਂ ਸ਼ਗਨ ਲੈ ਕੇ ਚੱਲੇ ਹਾਂ, ਸ਼ਗਨ ਲੈ ਕੇ ਚੱਲੇ ਹਾਂ ਸੁਲਤਾਨਪੁਰ ਲੋਧੀ। ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਆ, ਸਭ ਤੋਂ ਵੱਧ ਖੁਸ਼ੀ ਆ। ਸਭ ਤੋਂ ਹੀ ਵੱਡਾ ਸਤਿਗੁਰੂ ਨਾਨਕ ਜਿਨ ਕਲ ਰੱਖੀ, ਉਹ ਸਾਰਿਆਂ ਦੀਆਂ ਇੱਜ਼ਤਾਂ ਰੱਖਦਾ, ਕੱਲਾਂ ਰੱਖਦਾ। ਅੱਜ ਵੀ ਉਹ ਸਾਡਾ, ਅਸੀਂ ਉਹਦੇ ਨਾਲ ਹੀ ਆ, ਸਾਡੇ ਹਰ ਅੰਗ ਸੰਗ ਹੀ ਬੈਠੇ ਨੇ ਮਹਾਰਾਜ। ਅਸੀਂ ਉਹਦੇ ਆਸਰੇ ਕਰਕੇ ਹੀ ਅਸੀਂ ਬੈਠੇ, ਭਾਵੇਂ ਗਰਮੀ ਹੋਵੇ, ਭਾਵੇਂ ਮੀਂਹ ਹੋਵੇ, ਭਾਵੇਂ ਹਨੇਰੀ ਹੋਵੇ। ਮਹਾਰਾਜ ਸਾਨੂੰ ਉਦਮ ਦਿੰਦਾ ਤੇ ਫੇਰ ਅਸੀਂ ਸਤਸੰਗ ਦੇ ਵਿੱਚ ਹਾਜ਼ਰੀ ਭਰਨੇ ਆ। ਵਾਹਿਗੁਰੂ ਜੀ ਕਿਰਪਾ ਕਰਨੀ ਆ ਉਹਨੇ ਸਾਡੇ ਤੇ।
ਇੰਨੀ ਕੁ ਸਾਡੇ ਤੇ ਮਹਾਰਾਜ ਦੀ ਮਿਹਰ ਵਾ ਕਿ ਉਹ ਸਾਨੂੰ ਆਪ ਹੀ ਉਹ ਸੱਦਦਾ ਤੇ ਫਿਰ ਅਸੀਂ ਆਉਂਦੇ ਹਾਂ। ਜੇ ਉਹ ਸਾਨੂੰ ਨਾ ਸੱਦੇ ਤੇ ਅਸੀਂ ਆ ਨਹੀਂ ਸਕਦੇ। ਸਾਨੂੰ ਬਹੁਤ ਉਡੀਕ ਸੀ ਸਾਨੂੰ ਵੀ ਅਸੀਂ ਬਾਬਾ ਜੀ ਦਾ ਵਿਆਹ ਆਉਣਾ ਤੇ ਅਸੀਂ ਜਾਈਏ ਸੁਲਤਾਨਪੁਰ ਲੋਧੀ। ਮੈਂ ਪਿਛਲੀ ਵਾਰੀ ਗਈ ਆ ਮਹਾਰਾਜ ਦੇ ਘਰ ਤੇ ਐਰਕਾ ਮੈਨੂੰ ਮਹਾਰਾਜ ਨੇ ਆਪੇ ਖਿੱਚਿਆ। ਹੋਰ ਅਸੀਂ ਇੱਥੇ ਦਰਸ਼ਨ ਕਰਨ ਤੇ ਆਉਂਦੇ ਹੀ ਆ 10 ਤਰੀਕ ਨੂੰ, ਜਿਸ ਤਰ੍ਹਾਂ ਹੁਣ ਸਾਡਾ ਪ੍ਰੋਗਰਾਮ ਹੋਣਾ ਇਹਨਾਂ ਦਾ, ਉਦੋਂ ਤੇ ਅਸੀਂ ਆਉਂਦੇ ਹੀ ਆਉਂਦੇ ਹਾਂ ਸਾਲ ਬਾਅਦ, ਪਰ ਅਸੀਂ ਆ ਦੂਸਰੇ ਸਾਲ ਮੈਂ ਚੱਲੀ ਹਾਂ ਸੁਲਤਾਨਪੁਰ ਲੋਧੀ।
ਇਕੱਲੇ ਆਏ ਹੋ ਜਾਂ ਬੱਚਿਆਂ ਚੋਂ ਜਾਂ ਪਰਿਵਾਰ ਚੋਂ ਵੀ ਆਇਆ ਕੋਈ?
ਨਹੀਂ, ਮੇਰਾ ਹਾਂ, ਮੇਰਾ ਹਸਬੈਂਡ ਆਏ ਜੇ ਨਾਲ, ਆ ਬੈਠੇ ਜੇ, ਉਹ ਠੀਕ ਨਹੀਂ, ਅਟੈਕ ਹੋਇਆ ਉਹਨਾਂ ਨੂੰ, ਪਰ ਮੈਂ ਉਹਨਾਂ ਨੂੰ ਅੱਜ ਨਾਲ ਹੀ ਲੈ ਕੇ ਆਈ ਹਾਂ। ਮੈਂ ਕਿਹਾ ਮੇਰੇ ਜਾਣ ਦਾ ਕੋਈ ਫਾਇਦਾ ਨਹੀਂ, ਮੇਰੇ ਵਾਸਤੇ ਉਹੀ ਗੁਰੂ ਨਾਨਕ ਵਾ, ਠੀਕ ਹੈ ਨਾ, ਉਹਨਾਂ ਦੇ ਨਾਲ ਹੀ ਅਸੀਂ ਸਭ ਕੁਛ ਹਾਂ। ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰੋ, ਕੋਈ ਵਾਧੂ ਨਾ ਬੋਲਿਆ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬਿਲਕੁਲ ਜੀ, ਇਹ ਦੇਖ ਸਕਦੇ ਹੋ ਕਿ ਸੰਗਤ ਦੀਆਂ ਭਾਵਨਾਵਾਂ ਨੇ ਔਰ ਹਰ ਮਨ ਦੇ ਵਿੱਚ ਬਿਹਬਲਤਾ ਹੈ, ਪ੍ਰੇਮ ਦੀ ਭਾਵਨਾ ਹੈ ਔਰ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਵਿਆਹ ਪੁਰਬ ਹੈ, ਵਿਆਹ ਪੁਰਬ ਦੇ ਸੰਬੰਧ ਵਿੱਚ ਸੰਗਤ ਵੱਡੀ ਤਾਦਾਦ ਦੇ ਵਿੱਚ ਜਾਂਦੀ ਹੋਈ ਨਜ਼ਰ ਆਉਂਦੀ ਹੈ। ਬਜ਼ੁਰਗ ਸਾਹਿਬਾਨ ਨੇ ਗੱਲਬਾਤ ਕਰਦੇ। ਬਾਪੂ ਜੀ, ਵਿਆਹ ਦਾ ਕਾਰਜ ਹੈ, ਸੰਗਤ ਦੇ ਵੱਲੋਂ ਵੱਡੀ ਤਾਦਾਦ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਦਿਨ ਨੂੰ ਮਨਾਇਆ ਜਾ ਰਿਹਾ ਹੈ। ਤੁਸੀਂ ਵੀ ਅੱਜ ਸੁਲਤਾਨਪੁਰ ਸਾਹਿਬ ਨੂੰ ਜਾਣ ਵਾਸਤੇ, ਰਵਾਨਗੀ ਕਰਨ ਵਾਸਤੇ ਆਏ ਹੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 9 ਤਰੀਕ ਹੈ, ਗੁਰੂ ਮਹਾਰਾਜ ਜੀ ਦਾ ਅੱਜ ਸ਼ਗਨ ਸੁਲਤਾਨਪੁਰ ਲੋਧੀ ਜਾ ਰਿਹਾ। ਬੜੇ ਵੱਜ ਗੱਜ ਕੇ, ਬਹੁਤ ਵਾਜਿਆਂ ਨਾਲ ਤੇ ਸਜਾ ਕੇ ਜਾ ਰਿਹਾ। ਗੁਰੂ ਨਾਨਕ ਦੇਵ ਜੀ ਨੇ 10 ਤਰੀਕ ਨੂੰ ਵਿਆਹੁਣ ਆਉਣਾ ਹਾਂ ਬਟਾਲੇ ਦੀ ਧਰਤੀ ਦੇ ਉੱਤੇ। ਬਹੁਤ ਵੱਜ ਗੱਜ ਕੇ ਕਈ ਪਦਾਰਥ ਬਣਦੇ ਆ, ਕਈ ਚੀਜ਼ਾਂ ਬਣਦੀਆਂ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੇ ਉੱਤੇ। ਤੇ ਗੁਰੂ ਨਾਨਕ ਦੇਵ ਜੀ ਆਏ ਆ ਵਿਆਹੁਣ ਬਟਾਲੇ, ਡੇਰਾ ਬਾਬਾ ਨਾਨਕ, ਡੇਰਾ ਸਾਹਿਬ ਆਏ ਆ। ਉੱਥੇ ਆਣ ਕੇ ਤੇ ਉਹਨਾਂ ਡੇਰਾ ਲਾਇਆ ਤੇ ਕੰਧ ਸਾਹਿਬ ਮਾਤਾ ਜੀ ਦਾ ਘਰ ਸੀਗਾ ਤੇ ਉੱਥੇ ਉਹਨਾਂ ਦਾ ਆਨੰਦ ਕਾਰਜ ਹੋਇਆ।
ਸਾਡੇ ਨਾਲ ਇੱਥੇ ਨੌਜਵਾਨ ਵੀ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕਿਵੇਂ ਦੇਖਦੇ ਹੋ ਅੱਜ ਦੇ ਦਿਨ ਨੂੰ, ਕਿਉਂਕਿ ਬਟਾਲੇ ਦਾ ਕੋਈ ਵੀ ਜਿਹੜਾ ਬਸ਼ਿੰਦਾ ਏ, ਜਦੋਂ ਵਿਆਹ ਪੁਰਬ ਦਾ ਦਿਨ ਆਉਂਦਾ, ਵੱਡੀ ਤਾਦਾਦ ਦੇ ਵਿੱਚ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਧ ਖੁਸ਼ੀ ਇਸ ਵਿਆਹ ਪੁਰਬ ਵਾਲੇ ਦਿਨ ਸਾਂਝੀ ਕਰਦਾ, ਕਿਵੇਂ ਦੇਖਦੇ ਹੋ ਇਸ ਦਿਨ ਨੂੰ?
ਸਭ ਤੋਂ ਪਹਿਲਾਂ ਮੈਂ ਇਹੀ ਕਹਾਂਗਾ, ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਣ ਆਇਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀ ਸਮੂਹ ਸਾਧ ਸੰਗਤ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਇਹ ਤੁਸੀਂ ਦੇਖ ਰਹੇ ਹੋ, ਅੱਜ ਦੇ ਦਿਨ ਮਹਾਨ ਨਗਰ ਕੀਰਤਨ ਜੋ 10 ਤਰੀਕ ਨੂੰ ਆਉਣਾ, ਉਸ ਦੇ ਸੰਬੰਧ ਵਿੱਚ ਅੱਜ 8 ਤਰੀਕ ਨੂੰ ਸੁਲਤਾਨਪੁਰ ਲੋਧੀ ਨੂੰ ਸੰਗਤ ਰਵਾਨਾ ਹੋ ਰਹੀ ਹੈ ਗੁਰਦੁਆਰਾ ਸਤਿਗੁਰ ਸਾਹਿਬ ਤੋਂ। ਕੱਲ੍ਹ ਸਵੇਰੇ ਮਹਾਨ ਨਗਰ ਕੀਰਤਨ 5 ਵਜੇ ਗੁਰਦੁਆਰਾ ਸੁਲਤਾਨਪੁਰ ਲੋਧੀ ਤੋਂ ਆਰੰਭ ਹੋ ਕੇ ਵੱਖ-ਵੱਖ ਵਹੀਰਾਂ ਤੋਂ ਕਟਰਾ ਬਾਬਾ ਬਕਾਲਾ ਸਾਹਿਬ, ਅਚਲ ਸਾਹਿਬ, ਦੇਰ ਰਾਤ ਗੁਰਦੁਆਰਾ ਸਤਿਗੁਰ ਸਾਹਿਬ ਵਿਖੇ ਸਮਾਪਤ ਹੋਏਗਾ। ਪਰਸੋਂ ਰੋਜ਼ ਨੂੰ, ਜੋ ਕਿ ਇੱਕ ਇਤਿਹਾਸਿਕ ਨਗਰ ਜਿਸ ਤੇ ਗੁਰੂ ਨਾਨਕ ਸਾਹਿਬ ਦਾ ਵਿਆਹ ਪੁਰਬ ਹੈ, ਉਸ ਦਿਨ ਮਹਾਨ ਨਗਰ ਕੀਰਤਨ ਗੁਰਦੁਆਰਾ ਡੇਰਾ ਸਾਹਿਬ ਦੀ ਪਾਵਨ ਧਰਤੀ ਤੋਂ ਸਵੇਰੇ 8 ਵਜੇ ਆਰੰਭ ਹੋਏਗਾ। ਪੰਜ ਵਾਰਿਆਂ ਦੀ ਅਗਵਾਈ ਹੋਏਗੀ, ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਆਰੰਭ ਹੋਏਗਾ। ਵੱਖ-ਵੱਖ ਸ਼ਹਿਰ ਦੇ ਪੜਾਵਾਂ ਤੋਂ ਹੁੰਦਾ ਰਾਤ ਦੇਰ ਰਾਤ ਡੇਰਾ ਸਾਹਿਬ ਵਿਖੇ ਸਮਾਪਤ ਹੋਏਗਾ ਜੀ। ਇਸ ਦੇ ਸੰਬੰਧ ਵਿੱਚ ਤੁਸੀਂ ਦੇਖ ਰਹੇ ਹੋ ਸੰਗਤਾਂ ਦਾ ਉਲਾਸ ਕਿੱਦਾਂ ਹੈ। ਜੇ ਇਹ ਇੱਕ ਕਹਿੰਦੇ ਆ ਗੁਰਬਾਣੀ ਦਾ ਕਥਨ, ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰ। ਸਤਿਗੁਰੂ ਦਾ ਕਾਰਜ ਆ, ਸਤਿਗੁਰ ਆਪ ਹੀ ਕਰਦੇ ਨੇ, ਕਿਉਂਕਿ ਜੇ ਹਿਸਾਬ ਨਾਲ ਸੰਗਤਾਂ ਆਉਂਦੀ ਹੈ, ਪ੍ਰਸ਼ਾਸਨ ਵੀ ਨਹੀਂ ਸਾਂਭ ਸਕਦਾ। ਲੰਗਰ ਕਿੱਥੋਂ ਆਉਂਦੇ, ਪ੍ਰਸ਼ਾਸਨ ਨਹੀਂ ਸਾਂਭ ਸਕਦਾ, ਸ਼੍ਰੋਮਣੀ ਕਮੇਟੀ। ਪਰ ਸ਼੍ਰੋਮਣੀ ਕਮੇਟੀ ਦਾ ਇੰਨਾ ਕੁ ਸਹਿਯੋਗ ਹੁੰਦਾ ਹੈ। ਤੁਸੀਂ ਦੇਖ ਰਹੇ ਹੋ ਡੈਕੋਰੇਸ਼ਨ ਸਾਰੇ ਗੁਰਦੁਆਰਾ ਸਾਹਿਬ 'ਚ ਕਿੰਨੀ ਵਧੀਆ ਜੀ, ਤੇ ਲੰਗਰ ਦਾ ਪ੍ਰਬੰਧ ਉਚੇਚੇ ਤੌਰ ਤੇ ਸ਼ਹਿਰ ਦੀਆਂ ਵੱਖ-ਵੱਖ ਸੰਗਤਾਂ, ਪਿੰਡਾਂ ਦੇ ਲੋਕ ਇੱਥੇ ਹਰ ਤਰ੍ਹਾਂ ਦੀ ਰਸਤ, ਮਿੱਠੇ ਪਦਾਰਥ, ਚਾਵਲ ਹੋਣ ਭਾਵੇਂ ਲੰਗਰ, ਬਿਲਕੁਲ ਜੀ।
ਬਿਲਕੁਲ, ਇਧਰਲੇ ਪਾਸੇ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਕਿ ਇਹ ਸੰਗਤ ਦੇ ਵੱਲੋਂ ਰਵਾਨਗੀ ਦੀਆਂ ਤਸਵੀਰਾਂ ਨੇ ਔਰ ਕੱਲ ਨੂੰ ਅੰਮ੍ਰਿਤ ਵੇਲੇ ਸੁਲਤਾਨਪੁਰ ਸਾਹਿਬ ਦੀ ਧਰਤੀ ਤੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਵਿਆਹ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤ ਦੇ ਵੱਲੋਂ ਜਿਹੜਾ ਹੈ ਇੱਕ ਨਗਰ ਕੀਰਤਨ ਦੇ ਰੂਪ ਦੇ ਵਿੱਚ ਇੱਕ ਵਹੀਰ ਤੁਰੇਗਾ, ਜਿਸ ਨੂੰ ਬਰਾਤ ਦਾ ਨਾਮ ਵੀ ਸੰਗਤ ਦੇ ਵੱਲੋਂ ਦਿੱਤਾ ਜਾ ਰਿਹਾ। ਵੱਡੀ ਤਾਦਾਦ ਦੇ ਵਿੱਚ ਸਿੱਖ ਸੰਗਤਾਂ ਨੇ, ਪਤਵੰਤੇ ਨੇ ਔਰ ਇਹ ਤਸਵੀਰਾਂ ਵਿਆਹ ਸਮਾਗਮ ਦੀਆਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀਆਂ ਅਤੇ ਮਾਤਾ ਸੁਲੱਖਣੀ ਜੀ ਦੇ ਉਸ ਨਿਰਾਲੇ ਤੇ ਵਿਲੱਖਣ ਵਿਆਹ ਦੀਆਂ, ਕਿਉਂਕਿ ਗ੍ਰਸਤ ਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੇ ਧਰਮ ਨੇ ਬਹੁਤ ਮਹੱਤਵਪੂਰਨ ਸਥਾਨ ਦਿੱਤਾ ਹੈ ਔਰ ਜਿਹੜੇ ਗੁਰੂ ਨਾਨਕ ਸਾਹਿਬ ਦੇ ਕਿਰਤੀ ਸਿੱਖ ਨੇ, ਉਹ ਗ੍ਰਸਤ ਦੇ ਜੀਵਨ ਦੀ ਸ਼ੁਰੂਆਤ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੇ ਮਹਾਨ ਕੌਤਕਾਂ ਤੋਂ, ਮਹਾਨ ਜੀਵਨ ਤੋਂ ਪ੍ਰੇਰਣਾ ਲੈ ਕੇ ਕਰਦੇ ਨਜ਼ਰ ਆਉਂਦੇ ਨੇ। ਭਵਿੱਖ ਦੇ ਵਿੱਚ ਵੀ ਤਮਾਮ ਸਾਰੀਆਂ ਚੀਜ਼ਾਂ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।